ਹਾਂਜੀ, ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਹੈਗੀ ਆ, ਇੱਥੇ ਆਪਣੇ ਲਿਮਟਿਡ ਐਡੀਸ਼ਨ ਗੱਡੀਆਂ ਆਈਆਂ 10, ਜਿਹੜੀਆਂ Subaru WRX ਕਰਕੇ ਆ। ਤੇ ਇਹ ਜਿਵੇਂ ਵਿੱਚ ਮਾਡਲ ਜਾ ਕੇ ਹੈਗਾ Todoroki। Todoroki ਦਾ Japanese ਮਤਲਬ ਹੈਗਾ ਵਾ ਰੋਰ, ਮਤਲਬ ਦਹਾੜਨਾ। ਤੇ ਇਹ ਆਪਣੇ ਵੀਰ ਆ, ਖਾਸ ਸੱਜਣ ਮਿੱਤਰ, ਇਹਨਾਂ ਨੇ ਗੱਡੀ ਲਿਆਂਦੀ ਸੀਗੀ, ਹੋ ਗਏ ਮਤਲਬ 6-7 ਮਹੀਨੇ ਲਿਆਂਦਿਆਂ ਨੂੰ। ਤੇ ਇਹਦੇ ਫੀਚਰ ਵਿਖਾਵਾਂਗੇ ਤੁਹਾਨੂੰ। ਸਿਰਫ 10 ਹੀ ਆਈਆਂ ਨਿਊਜ਼ੀਲੈਂਡ ਦੇ ਵਿੱਚ, 10, ਤੇ ਆਸਟਰੇਲੀਆ ਦੇ ਵਿੱਚ ਹੈਗੀਆਂ 150। ਤੇ ਇਹਨਾਂ ਨੂੰ ਜਿਹੜਾ ਬਾਕਸ ਦਿੱਤਾ ਉਹਦੀ ਆਪਾਂ ਫੋਟੋ ਲਾ ਦਾਂਗੇ, ਉਹ ਹੈ ਨਹੀਂ, ਉਹਦੇ ਉੱਤੇ 3 ਲਿਖਿਆ ਵੀ ਤੀਜੀ ਆ ਇਹ, ਤੇ ਉਹ ਵੀ ਲਾ ਦਿਆਂਗੇ। ਤੇ ਆਹ ਗੱਡੀ ਬਾਰੇ ਤੁਹਾਨੂੰ ਸਾਰੇ ਫੀਚਰ ਦੱਸਦੇ ਆ ਤੇ ਸਾਰਾ ਬਾਈ ਹੁਣਾਂ ਤੋਂ ਪੁੱਛਦੇ ਆ ਇਹਨਾਂ ਤੋਂ ਵੀ ਗੱਡੀ ਦਾ ਕੀ ਸਿਸਟਮ ਆ। ਬਹੁਤ ਸੋਹਣੀ ਗੱਡੀ ਆ ਤੇ ਵੀ ਪਤਾ ਲੱਗਦਾ ਵੀ ਪੈਸੇ ਲਾਇਆਂ ਦਾ ਮੁੱਲ ਮੁੜਦਾ, ਲਿਮਟਿਡ ਐਡੀਸ਼ਨ ਜਿਹਨੂੰ ਕਹਿ ਦਿੰਦੇ ਆ। ਅਸੀਂ ਚੱਲਦੇ ਹਾਂ ਹੁਣ, ਕਰਦੇ ਸ਼ੁਰੂ, ਆਪਾਂ ਵੇਖਦੇ ਆ। ਤੇ ਦੱਸੋ ਬਾਈ ਗੱਡੀ ਬਾਰੇ ਥੋੜ੍ਹੀ ਸਮੋਲ ਡਿਟੇਲ, ਫਿਰ ਆਪਾਂ ਸਾਰੇ ਫੀਚਰ ਵੇਖਦੇ ਆ।
ਮੋਡ ਇਹ ਹੈਗੀ ਹੈ 2024 ਮਾਡਲ ਦਸੰਬਰ ਦੇ ਵਿੱਚ।
ਅੱਛਾ ਜੀ।
ਤੇ ਲਾਸਟ ਈਅਰ ਇਹ 10 ਹੀ ਆਈਆਂ ਸੀ ਨਿਊਜ਼ੀਲੈਂਡ ਦੇ ਵਿੱਚ, ਤੇ ਉਹਦੇ ਵਿੱਚੋਂ ਯਾਨੀ ਕਿ ਤੀਜਾ ਨੰਬਰ ਆਪਣੀ ਸੀਗੀ। ਤੇ ਮੇਨ ਫੀਚਰ ਹੈਗੇ ਇਹਨਾਂ ਦੇ ਆ ਕਿ ਇੱਕ ਲਿਮਿਟਡ ਐਡੀਸ਼ਨ।
ਫੀਚਰ ਦਾ ਤਾਂ ਆਪਾਂ ਕਰਦੇ ਆ ਨਾ ਹੌਲੀ ਹੌਲੀ। ਮੇਨ ਮਤਲਬ ਤੁਸੀਂ ਇਹ ਕਿੰਨੇ ਲੀਟਰ ਇੰਜਨ ਇਹਦਾ ਤੁਸੀਂ ਦੱਸਿਆ?
ਹਾਂ, ਤੇ 2.4 ਲੀਟਰ ਆ ਤੇ 271 ਹਾਰਸ ਪਾਵਰ ਆ।
2.4। ਅੱਛਾ ਜੀ। ਤੇ ਮੇਨ ਖਾਸੀਅਤ ਬਾਈ ਉਹਨਾਂ ਨੇ ਸਪੈਸ਼ਲ ਸ਼ੌਂਕ ਨੂੰ ਮੈਨੂਅਲ ਲਈ ਗੱਡੀ।
ਹਾਂਜੀ, ਮੈਨੂਅਲ, ਕਿਉਂਕਿ ਹੋਰ ਮੈਨੂਅਲ ਮਿਲਦੀਆਂ ਨਹੀਂ ਸੀ।
ਆਹ ਵੇਖ ਲਓ, ਮੈਨੂਅਲ ਆ। ਹਾਂਜੀ, ਆਹ 6 ਗੇਅਰ ਆ, ਜਿੱਦਾਂ ਆਪਣੇ i20 ਦੇ ਵੀ ਆਉਂਦੇ, ਹੋਰ ਵੀ ਸਪੈਸ਼ਲ ਮੈਨੂਅਲ ਲਈ।
ਹਾਂ,
ਤੇ ਬਾਕੀਆਂ ਦੀ ਜਿਵੇਂ ਸਾਰੀਆਂ ਮੈਨੂਅਲ ਆ ਕਿ ਇਹ ਕੋਈ ਖਾਸ ਹੀ ਉਹਨਾਂ ਨੇ ਕਹਿਣ ਤੇ ਕਰਦੇ ਆ?
ਨਹੀਂ, ਲਿਮਿਟਡ ਐਡੀਸ਼ਨ ਸੀਗੇ ਤਾਂ ਹੀ ਇਹ ਮੈਨੂਅਲ ਹੀ ਆਈਆਂ ਸੀਗੀਆਂ।
ਸਾਰੀਆਂ ਮੈਨੂਅਲ ਦੱਸਦੀਆਂ ਦੱਸੇ।
ਸਾਰੀਆਂ 10 ਹੀ 10 ਹੀ ਮੈਨੂਅਲ ਹੀ ਨੇ।
ਅੱਛਾ, ਠੀਕ ਹੈ।
ਹਾਂਜੀ, ਮੇਨ ਰੀਜ਼ਨ ਇਹੀ ਸੀਗਾ ਲੈਣ ਦਾ।
ਅੱਛਾ ਜੀ, ਵੀ ਮੈਨੂਅਲ ਆ, ਮਤਲਬ ਸ਼ੌਂਕ ਦਾ ਕੋਈ ਮੁੱਲ ਨਹੀਂ ਵੇ, ਇੱਥੇ ਵੀ ਮੈਨੂਅਲ ਰੱਖੀ ਬਾਈ ਉਹਨਾਂ ਨੇ।
ਹਾਂ, ਮੈਨੂਅਲ ਆ।
ਤੇ ਹੁਣ ਵੇਖਦੇ ਹਾਂ ਆਪਾਂ ਫੀਚਰ ਇੱਥੋਂ ਦੇ।
ਹਾਂ,
ਆਹ ਹੁਣ ਤੁਹਾਨੂੰ ਫੀਚਰ ਵਿਖਾਉਂਦੇ ਇੱਥੋਂ ਦੇ ਗੱਡੀ ਦੇ, ਸ਼ੁਰੂ ਤੋਂ ਕਰਦੇ ਆ। ਜਿਹੜਾ ਮੇਨ ਹੈਗੇ ਆ GPS ਤਾਂ ਜਿੱਦਾਂ ਸਾਰਾ ਗੱਡੀਆਂ ਦੇ ਵਿੱਚ ਅੱਜ ਕੱਲ੍ਹ ਨਵੀਆਂ ਚ ਆਉਂਦਾ ਵਾ। ਤੇ ਹੋਰ ਬਾਈ ਹਣੀ ਆਪਣੇ ਦੱਸਦੇ ਇਹਨਾਂ ਬਾਰੇ ਕੀ ਕੀ ਫੀਚਰ ਆ, ਦੱਸਿਓ ਬਾਈ ਆਪਣੇ ਗੱਡੀ ਦੇ ਵਿੱਚ।
ਗੱਡੀ ਦੇ ਵਿੱਚ ਸਭ ਤੋਂ ਪਹਿਲਾਂ ਸਟੀਅਰਿੰਗ ਵੀਲ ਤੇ ਆਉਂਦੇ ਆਪਾਂ।
ਹਾਂਜੀ।
ਤੇ ਜਿਹੜੀ ਮੇਨ ਚੀਜ਼ ਆ ਅਟਰੈਕਸ਼ਨ ਵਾਲੀ, ਉਹ ਇਹ ਆ ਕਿ ਇਹਦਾ ਜਿਹੜਾ ਸਟੀਅਰਿੰਗ ਵੀਲ ਆ, ਕਾਰ ਆਪਣੇ ਆਪ 10 ਸੈਕਿੰਡ ਤੱਕ ਸੈਲਫ ਕੰਟਰੋਲ ਕਰਦੀ ਆ, ਤੇ ਜੋ ਕਿ ਅਡੈਪਟਿਵ ਕਰੂਜ਼ ਕੰਟਰੋਲ ਦੇ ਨਾਲ ਆਉਂਦੀ ਆ।
ਹਾਂਜੀ, ਸੈਲਫ ਕੰਟਰੋਲ, ਠੀਕ ਹੈ। ਅੱਛਾ,
ਤੇ 10 ਸੈਕਿੰਡ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਟੱਚ ਕਰਨਾ ਵੀ ਹਾਂ ਫੀਲ ਹੋਵੇ ਕਿ ਸਟੀਅਰਿੰਗ ਨੂੰ ਕਿ ਹਾਂ ਵੀ ਡਰਾਈਵਰ ਦਾ ਕੰਟਰੋਲ ਹੈਗਾ ਆ, ਨਹੀਂ ਤਾਂ ਵਾਰਨਿੰਗ ਦੇਣੀ ਸ਼ੁਰੂ ਕਰ ਦਿੰਦੀ ਆ। ਤੇ ਆਪਣੇ ਆਪ ਲੇਨ ਦੇ ਵਿੱਚ ਰੱਖਦੀ ਆ ਤੁਹਾਨੂੰ।
ਆ ਵੀ ਉੱਥੇ।
ਜੇ ਤੁਸੀਂ ਲੇਨ ਕ੍ਰੋਸ ਕਰ ਵੀ ਰਹੇ ਹੋ ਤਾਂ ਤੁਹਾਨੂੰ ਲੇਨ 'ਚ ਲੈ ਆਉਂਦੀ ਆ ਆਪਣੇ ਆਪ ਹੀ, ਵੀ ਤੁਹਾਨੂੰ ਵਰੀ ਕਰਨ ਦੀ ਲੋੜ ਨਹੀਂ ਹੈਗੀ ਬਹੁਤਾ।
ਅੱਛਾ ਜੀ, ਉਹ ਵੀ ਵਧੀਆ ਚੀਜ਼ ਆ। ਮਤਲਬ ਜੇ ਤੁਸੀਂ ਲਾਈਨ 'ਚ ਜਾਂਦੇ ਮਾੜਾ ਮੋਟਾ ਵੈਸੇ ਤਾਂ ਕੰਟਰੋਲ 'ਚ ਰੱਖਦੀ ਆ, ਤੇ 10-12 ਸਕਿੰਟਾਂ ਬਾਅਦ ਤੁਹਾਨੂੰ ਵਾਰਨਿੰਗ ਦਿੰਦੀ ਵੀ ਹੱਥ ਰੱਖੋ, ਵੀ ਡਰਾਈਵਰ ਹੈਗਾ ਜਾਂ ਸੌਂ ਸੂੰ ਤਾਂ ਨਹੀਂ ਗਿਆ ਹੈਗਾ, ਵੀ ਕੋਈ ਹੋ ਕੁਛ ਵੀ ਚੱਕਰ ਆ।
ਹਾਂ, ਵੀ ਸਟੀਅਰਿੰਗ 'ਤੇ ਹੱਥ ਰੱਖੋ ਜਾਂ ਟੱਚ ਰੱਖੋ। ਹਾਂ,
ਹਾਂ, ਇਹ ਹੋ ਗਿਆ। ਇੱਥੇ ਇਹਦੇ ਵਿੱਚ ਆਪਣਾ ਕਾਰ ਪਲੇ ਸਾਰਾ ਸਿਸਟਮ
ਕਾਰ ਪਲੇ।
ਸਾਰਾ ਕੁਝ ਆ ਜਾਂਦਾ ਆ।
ਪਹਿਲਾਂ ਕਾਰਪਲੇ ਜਿਹੜਾ ਆਉਣ ਲੱਗਾ ਸੀ, ਮੈਨੂੰ ਲੱਗਦਾ ਉਹ ਆਪਣੇ ਕੇਬਲ ਵਾਲਾ ਸੀਗਾ ਹਨਾ ਪਹਿਲੀਆਂ ਗੱਡੀਆਂ 'ਚ, ਤੇ ਹੁਣ ਤਾਂ ਚਲੋ ਵਾਇਰਲੈਸ ਆਉਣ ਲੱਗ ਗਿਆ ਕਿ ਨਹੀਂ?
ਹਾਂ, ਉਹ ਵਾਇਰਲੈਸ ਆਉਣ ਲੱਗ ਪਿਆ ਆ।
ਹਾਂਜੀ।
ਤੇ ਮੇਨ ਇਹਦਾ ਜਿਹੜੀ ਚੀਜ਼ ਹੈਗੀ ਆ, ਹੋਰ ਚੀਜ਼ਾਂ ਜਿਵੇਂ ਆਹ ਚੀਜ਼ ਆ, ਇਹ ਨਿਊਜ਼ੀਲੈਂਡ ਦਾ ਜਿਹੜੇ ਉਹ ਆਉਂਦੇ ਨਹੀਂ ਹੁੰਦੇ ਸੀਗੇ ਆਪਣੇ, ਕੀ ਉਹਨੂੰ ਕਹਿੰਦੇ ਆ, ਮਾਤਾ ਦੀ ਕਿਤਾਬ, ਸਟਾਰਸ, ਉਹਦੇ ਬੇਸ ਦੇ ਉੱਪਰ ਇਹ ਜਿਹੜੀ Subaru ਆ ਤੇ ਉਹਨੂੰ ਮੇਨ ਥੀਮ ਰੱਖਿਆ ਹੋਇਆ ਉਹਦੇ ਵਿੱਚ,
ਉਹ ਮਾਤਾਰਿਕੀ ਸਟਾਰਸ, ਹਾਂ ਜੀ ਹਾਂ ਉਹ। ਹਾਂ। ਅੱਛਾ, ਆਹ ਜਿਹੜਾ ਆਹ ਵਾ, ਆਹ ਜਿਹੜੇ ਸਟਾਰਸ ਬਣਾਏ ਵਾ ਦਿਖਦੇ ਆ, ਇਹ ਅੱਛਾ ਮਾਤਾਰਿਕੀ ਵਾਲੇ ਆ।
ਮਾਤਾ ਦੀ ਕੀ ਵਾਲੇ ਆ।
ਹਾਂ, ਇੱਥੋਂ ਦਾ ਇਹਨਾਂ ਦਾ ਹੈਗਾ ਨਾ ਮਾਤਾਰਿਕੀ ਦੇ ਇੱਕ ਪਬਲਿਕ ਹੋਲੀਡੇ ਵੀ ਹੁੰਦੀ ਇਹਦੇ ਸਿਰ ਤੇ, ਤੇ ਉਹ ਇਹਨਾਂ ਨੇ ਆ ਸਟਾਰਸ ਬਣਾਏ ਸਾਰੇ।
ਹਾਂ,
ਠੀਕ ਹੈ। ਅੱਛਾ,
ਤੇ ਉਹਨੂੰ ਲੈ ਕੇ ਇਹਦਾ ਥੀਮ ਹੀ ਇਸ ਚੀਜ਼ ਦਾ ਰੱਖਿਆ ਹੋਇਆ ਆ।
ਮੇਨ ਇਹ ਰੱਖਿਆ ਵਾ, ਠੀਕ ਹੈ।
ਜਿਵੇਂ ਇਹਦੇ ਲੋਗੋ ਵਿੱਚ ਵੀ ਆਪਾਂ ਨੂੰ ਸਟਾਰਸ ਦਿਖਦੇ ਆ ਨਾ, ਉਸੇ ਚੀਜ਼ ਦਾ ਸਿੰਬਲ ਆ
ਹਾਂਜੀ। ਤੇ ਆਹ ਸਾਰਾ ਵਾਟਰ ਟੈਂਪਰੇਚਰ, ਆਇਲ ਟੈਂਪਰੇਚਰ ਇੱਧਰਲੇ ਪਾਸੇ ਹੁੰਦਾ ਇਹਦੇ ਨਾ?
ਸਭ। ਹਾਂ, ਇਹਦਾ ਆਪੇ ਸ਼ੋਅ ਕਰੂਗੀ।
ਨਾਰਮਲ ਗੱਡੀਆਂ 'ਚ ਉੱਥੇ ਵੀ ਆਉਂਦਾ, ਉੱਥੇ ਵੀ ਆਉਂਦਾ ਵਾ ਆਪਣੇ ਡੈਸ਼ਬੋਰਡ ਵਾਲੇ ਪਾਸੇ?
ਨਹੀਂ, ਉੱਥੇ ਨਹੀਂ ਆਉਂਦਾ ਇਹਦਾ, ਇਹਦਾ ਸਿਰਫ ਇਹੀ ਦੱਸੂਗਾ ਡਿਸਪਲੇ ਤੇ ਹੀ।
ਅੱਛਾ, ਇਹਦੇ ਇੱਧਰ ਹੀ ਆ, ਠੀਕ ਹੈ। ਅੱਛਾ ਜੀ।
ਤੇ ਐਕਸਲਰੇਸ਼ਨ ਆਪਾਂ ਜਦੋਂ ਪੈਰ ਨਾਲ ਨੱਪਦੇ ਆ, ਉਹ ਵੀ ਆਪਾਂ ਨੂੰ ਦੱਸ ਦੂਗਾ ਕਿ ਕਿੰਨੇ ਪਰਸੈਂਟ ਹੁੰਦਾ ਆ।
ਹਾਂਜੀ। ਅੱਛਾ, ਕਿੰਨੇ ਪਰਸੈਂਟ, ਠੀਕ ਹੈ।
ਤੇ ਤੁਹਾਨੂੰ ਆਪਾਂ ਸਟਾਰਟ ਕਰਕੇ ਦੱਸ ਦਿੰਦੇ ਆ।
ਹਾਂਜੀ। ਫਿਰ ਆਪਾਂ ਇੰਜਣ ਵੇਖਦੇ ਹਾਂ, ਪਹਿਲਾਂ ਇਹਨੂੰ ਵੇਖ ਲਈਏ।
ਕਲੱਚ
ਇਹ ਗੱਡੀ ਚਲਾ ਕੇ ਵੇਖਦੇ ਕੀ ਬੰਦ ਕਹਿੰਦੀ ਗੱਡੀ।
ਹੁਣ ਜਿਵੇਂ ਵਾਟਰ ਟੈਂਪਰੇਚਰ ਨਾਰਮਲ ਆ, ਜੇ ਕੋਲਡ ਹੋਊਗਾ ਕੋਲਡ ਸ਼ੋ ਕਰੂਗਾ, ਆਇਲ ਟੈਂਪਰੇਚਰ ਹੁਣ ਹੌਲੀ ਹੌਲੀ ਰੇਜ਼ ਹੋਊਗਾ ਤੇ ਐਕਸਲਰੇਸ਼ਨ ਜਿੰਨੀ ਜਿੰਨੀ ਆਪਾਂ ਦੇਵਾਂਗੇ ਉਹ,
ਹਾਂਜੀ। ਜਦੋਂ ਆਪਾਂ ਦੇਵਾਂਗੇ। ਅੱਛਾ, ਉਹ ਕਿਆ ਬਾਤ ਆ ਵੀ ਲੈ ਇਹ। ਅੱਛਾ, ਉਹ 100% ਹੋ ਗਈ, ਠੀਕ ਹੈ।
ਹਾਂ, ਜਿੰਨਾ ਆਪਾਂ ਐਕਸਲਰੇਟ ਕਰਾਂਗੇ ਉਨੀ ਜ਼ਿਆਦਾ ਆਪਾਂ ਨੂੰ ਸ਼ੋਅ ਕਰੀ ਜਾਊਗੀ।
ਅੱਛਾ, ਤੇ ਆ ਬਾਈ ਨੇ ਸਾਰਾ ਪੰਜਾਬ ਦਾ ਆਪਣਾ ਲਾਇਆ ਵਾ ਨਕਸ਼ਾ, ਸਾਰੇ ਪੰਜਾਬ ਦਾ। ਬੜੀ ਵਧੀਆ ਚੀਜ਼ ਆ ਵੀ ਲਾਇਆ ਹੁੰਦਾ ਇੱਥੇ ਬਾਈ ਉਹਨਾਂ ਨੇ।
ਤੇ ਮੇਨ ਇਹ ਇਹਦੀ ਸੀਟਸ ਜਿਹੜੀਆਂ ਨੇ ਰਿਕਾਰੋ ਦੀਆਂ ਨੇ।
ਹਾਂਜੀ। ਰਕਾਰੋ ਮਤਲਬ?
ਰਿਕਾਰੋ ਇੱਕ ਬ੍ਰਾਂਡ ਆ ਤੇ ਜੋ ਕਿ ਹੁਣ, ਹਾਂ, ਰਿਕਾਰੋ ਦੀਆਂ, ਇਹ ਸਪੈਸ਼ਲੀ ਬਿਲਟ ਇਹਦੇ ਇਸੇ ਵਾਸਤੇ ਆਈਆਂ ਨੇ।
ਹਾਂਜੀ। ਅੱਛਾ, ਆਹ ਰਕਾਰੋ ਲਿਖਿਆ, ਠੀਕ ਹੈ। ਅੱਛਾ ਜੀ।
ਹਾਂਜੀ,
ਇਹ ਨਾਂ ਦਾ ਕੱਪੜੇ ਵਾਂਗੂ ਲੱਗਦਾ ਹੈ ਕਿ ਨਹੀਂ?
ਹਾਫ ਲੈਦਰ ਆ।
ਅੱਛਾ, ਆ ਵਿੱਚ ਵਿੱਚ ਲੈਦਰ ਆ ਤੇ ਦੂਜਾ, ਠੀਕ ਹੈ।
ਹਾਂਜੀ
ਅੱਛਾ, ਹੁਣ ਬਾਹਰੋਂ ਆਪਾਂ ਵੇਖਾਂ, ਨਾਲੇ ਇੰਜਨ ਵੇਖਦੇ ਹਾਂ ਬਾਹਰ ਵਾਲਾ ਕੀ ਸਿਸਟਮ ਆ।
ਜੀ।
ਤੇ ਆ ਮੈਨੂਅਲ ਵਾਲਾ ਕੰਮ ਵਾਕਈ ਵੀ ਲਿਮਟਿਡ ਐਡੀਸ਼ਨ ਕਰਕੇ ਮੈਨੂਅਲ ਬੜਾ ਵਧੀਆ ਕੰਮ ਕੀਤਾ ਇਹਨਾਂ ਨੇ। ਤੇ ਇੰਜਨ ਵੇਖਦੇ ਹੁਣ ਆਪਾਂ। ਲੈ ਵੀ ਹੁਣ ਵੇਖਦੇ ਦਾ ਇੰਜਨ ਕੀ ਕਹਿੰਦਾ ਬਾਈ, ਖੋਲੋ ਵੇਖ ਦਈਏ।
ਜਿਹੜਾ ਇੰਜਨ ਆ ਬਾਈ ਇਹਦਾ 2.4 ਲੀਟਰ, 271 ਹਾਰਸ ਪਾਵਰ ਆ।
ਹਾਂਜੀ। ਅੱਛਾ।
ਤੇ ਆਪਣਾ ਨਾਲ ਟਵਿਨ ਟਰਬੋ ਆ।
ਅੱਛਾ, ਟਵਿਨ ਟਰਬੋ ਆ, ਠੀਕ ਹੈ।
ਜਦੋਂ, ਹਾਂਜੀ, ਜਦੋਂ ਕਿਉਂਕਿ ਇਹਦਾ ਮੇਨ Subaru ਦੀ ਇਹ ਜਿਹੜੀ ਹੈ WRX ਆ, ਇਹ ਸਪੈਸ਼ਲੀ ਜਿਵੇਂ ਹੈਗੀ ਹੈ ਸਪੋਰਟਸ ਕਾਰ ਹੈ ਉਹਦੇ ਤੇ ਉਹਦੇ ਕਰਕੇ ਜਦੋਂ ਵੀ ਇੱਕ ਉਹਨੂੰ ਜਦੋਂ ਆਪਾਂ ਐਕਸਲਰੇਟ ਕਰਦੇ ਆ ਤੇ ਟਵਿਨ ਟਰਬੋ ਦੀ ਆਵਾਜ਼ ਆਉਂਦੀ ਤੇ ਇੰਜਨ ਨੂੰ ਜਿੰਨਾ ਜ਼ਿਆਦਾ ਹੋਊਗਾ ਟਵਿਨ ਟਰਬੋ, ਉਨੀ ਜ਼ਿਆਦਾ ਕੂਲਿੰਗ ਮਿਲੂਗੀ ਤੇ ਇੰਜਨ ਠੰਡਾ ਰਹੂਗਾ ਤੇ ਜਿਹੜੀ ਉਹਦੀ ਪਰਫਾਰਮੈਂਸ ਆ ਉਹ ਵਧੀਆ ਰਹੂਗੀ ਇਹਦੇ ਉੱਪਰ।
ਹਾਂਜੀ। ਸਪੋਰਟਸ ਕਾਰ ਹੀ ਆ, ਹਾਂਜੀ। ਆ ਵੇਖਦੇ ਵੀ ਇੱਥੇ, ਗੱਲ ਸਹੀ ਆ। ਹਾਂਜੀ। ਹਾਂਜੀ। ਅੱਛਾ। ਹਾਂਜੀ। ਅੱਛਾ, ਠੀਕ ਹੈ। ਟਵਿਨ ਟਰਬੋ ਆ ਗੱਡੀ। ਵੈਸੇ ਕਈਆਂ ਨੇ ਜਿਹੜਾ ਟਵਿਨ ਟਰਬੋ ਬਾਅਦ ਚ ਲਵਾਉਣਾ, ਮੈਂ ਵੇਖਿਆ ਇੱਕ ਦੋ ਗੱਡੀਆਂ ਵੀ ਟਰਬੋ ਦਾ ਆਉਂਦੀਆਂ, ਟਵਿਨ ਟਰਬੋ ਦਾ ਮੀਟਰ ਜਿਹਾ ਵੱਖਰਾ ਬਾਅਦ ਚ ਲਵਾਉਂਦੇ ਆ। ਇੱਕ ਦੋ ਗੱਡੀਆਂ ਵੇਖੀਆਂ ਮੈਂ ਇਦਾਂ ਵੀ।
ਹਾਂ, ਆਪਾਂ ਵੀ ਜੇ ਤੁਸੀਂ ਮੋਡੀਫਿਕੇਸ਼ਨ ਕਰਾਉਣੀ ਆ, ਤੁਸੀਂ ਆਪਣੇ ਹਿਸਾਬ ਨਾਲ ਕਰਵਾ ਸਕਦੇ ਹੋ।
ਹਾਂਜੀ।
ਪਰ ਇਹ ਕੰਪਨੀ ਵੱਲੋਂ ਹੀ ਆਉਂਦਾ ਮਤਲਬ, ਇਹ ਸਾਰਾ ਕੰਪਨੀ ਵੱਲੋਂ ਹੀ ਆ।
ਇਹ ਸਾਰਾ ਕੁਝ ਕੰਪਨੀ ਵੱਲੋਂ ਹੀ ਆ। ਵੀ ਜਿੰਨਾ ਚਿਰ ਗੱਡੀ ਦੀ ਵਾਰੰਟੀ ਆ, ਓਨਾ ਚਿਰ ਤੁਹਾਨੂੰ ਕੋਈ ਛੇੜਛਾੜ ਨਹੀਂ ਕਰ ਸਕਦੇ ਆਪਾਂ।
ਹਾਂਜੀ। ਅੱਛਾ, ਫਿਰ ਜੋ ਮਰਜ਼ੀ ਕਰੀ ਜਾਓ।
ਜਦੋਂ ਆਊਟ ਆਫ ਵਾਰੰਟੀ ਹੁੰਦੀ ਹੈ, ਜੋ ਮਰਜ਼ੀ ਕਰਾਓ ਤੁਸੀਂ। ਹਾਂਜੀ,
ਤੇ ਹੁਣ ਜੇ ਮੋਡੀਫਿਕੇਸ਼ਨ ਕਰਾਉਣੀ ਹੋਵੇ, ਹੁਣ ਕੋਈ ਕਰਾ ਨਹੀਂ ਸਕਦੇ ਮਤਲਬ, ਫਿਰ ਵਾਰੰਟੀ ਤੋਂ ਬਾਹਰ ਹੋ ਜਾਊ?
ਕਰਵਾ ਸਕਦੇ ਨਹੀਂ, ਕਰਵਾ ਸਕਦੇ ਆ, ਪਰ ਉਹ ਪਹਿਲਾਂ ਕੰਪਨੀ ਨੂੰ ਪੁੱਛਣਾ ਪਊਗਾ ਪਹਿਲਾਂ ਕਿ ਹਾਂ ਵੀ ਅਸੀਂ ਆਹ ਕਰਵਾ ਲਈਏ।
ਪਰ ਉਹਨੂੰ ਦੱਸਣਾ ਪੈਂਦਾ। ਅੱਛਾ, ਅਪਰੂਵਲ ਲੈਣੀ ਪੈਂਦੀ ਹੈ, ਠੀਕ ਹੈ। ਅੱਛਾ, ਤੇ ਆਹ ਗੱਡੀ ਦੀ ਸ਼ੇਪ ਆ ਬਾਹਰੋਂ।
ਤੇ ਨਾਰਮਲੀ ਜਿਹੜੇ ਆਉਂਦੀਆਂ ਨੇ, ਉਹ ਆਉਂਦੀਆਂ 18 ਇੰਚ ਅਲੋਏ ਵੀਲਸ ਦੇ ਨਾਲ।
ਹਾਂਜੀ। ਅੱਛਾ।
ਇਹਦਾ ਇਹ ਹੈ ਕਿ 19 ਇੰਚ ਅਲੋਏ ਵੀਲ ਨੇ।
ਹਾਂਜੀ।
ਸਪੈਸ਼ਲ ਇਹ ਹੈ ਕਿ ਇਹਦੀਆਂ ਬ੍ਰੈਂਬੋ ਦੀਆਂ ਬ੍ਰੇਕਸ ਨੇ, ਹਾਈ ਐਂਡ ਬ੍ਰੇਕਸ ਆ, ਜਿਹੜੇ ਨਾਰਮਲ ਬ੍ਰੇਕਸ ਨਾਲੋਂ, ਜੋ ਕਿ ਇਹਨਾਂ ਦੀ ਡਿਊਰੇਬਿਲਟੀ ਜ਼ਿਆਦਾ ਆ, ਜ਼ਿਆਦੇ ਆ।
ਅੱਛਾ, ਬ੍ਰੇਕਸ। ਹਾਂਜੀ। ਅੱਛਾ, ਇਹਨਾਂ ਦੀ ਜ਼ਿਆਦਾ, ਠੀਕ ਹੈ। ਤੇ ਆਪਣੇ ਵੀਲ ਇਹ ਕੰਪਨੀ ਵਾਲੇ ਕਿ ਆਪ?
ਇਹ ਕੰਪਨੀ ਫਿਟਡ ਹੀ ਆਉਂਦੇ ਸਾਰੇ,
ਅੱਛਾ, ਤਾਂ ਹੀ ਆ ਸੁਬਾਰੂ ਦਾ ਬਣਾਇਆ ਨਾ ਲੋਗੋ।
ਸੁਬਾਰੂ ਦਾ ਲੋਗੋ ਆ।
ਹਾਂਜੀ ਹਾਂ।
ਹਾਂ, ਕਿਉਂਕਿ ਆਪਾਂ ਇਹਨਾਂ ਨੂੰ ਚੇਂਜ ਵੀ ਨਹੀਂ ਕਰ ਸਕਦੇ, ਕਿਉਂਕਿ ਏਅਰ ਪ੍ਰੈਸ਼ਰ ਕੰਟਰੋਲ ਲੱਗਿਆ ਹੋਇਆ ਇਹਨਾਂ ਵਿੱਚ।
ਅੱਛਾ। ਅੱਛਾ, ਇਹਨਾਂ ਨੂੰ ਠੀਕ ਹੈ, ਚੇਂਜ ਵੀ ਨਹੀਂ ਕਰ ਸਕਦੇ।
ਹਾਂ, ਚੇਂਜ ਵੀ ਨਹੀਂ ਕਰ ਸਕਦੇ।
ਕਮਾਲ। ਅੱਛਾ,
ਜੇ ਕਰਵਾਉਣੇ ਆ ਫਿਰ ਤੁਹਾਡੀ ਉਹ ਚੀਜ਼ ਨੂੰ ਆਪਣਾ ਵਾਰੰਟੀ ਵੋਇਡ ਹੋ ਸਕਦੀ ਆ ਤੁਹਾਨੂੰ ਕੱਲ੍ਹ ਨੂੰ, ਤੇ ਜਿਵੇਂ ਹਾਂ ਫੀਚਰ ਦੱਸਦੀ ਨਹੀਂ ਆ।
ਕੋਈ ਵੀ ਚੱਕਰ ਹੋਵੇ ਤਾਂ ਉਹਨਾਂ ਨੇ ਕਰਨਾ। ਅੱਛਾ, ਠੀਕ ਹੈ। ਬ੍ਰਿਜਸਟੋਨ ਦੇ ਆ, ਕੰਪਨੀ ਬੜੀ ਤਗੜੀ ਆ।
ਬ੍ਰਿਜਸਟੋਨ ਦੇ ਵੀਲ ਆ, ਪੋਟੈਂਜ਼ਾ
ਆ ਇੱਧਰੋਂ ਤੇ ਆਹ ਮਗਰੋਂ ਇਹ ਸਪੋਰਟਸ ਕਾਰਾਂ ਦੇ ਲੱਗਾ ਹੀ ਹੁੰਦਾ ਕਿ ਨਹੀਂ?
ਆਹ ਸਪੋਇਲਰ ਆ। ਮੇਨ ਇਹਦਾ ਜਿਵੇਂ ਆਪਾਂ ਕਹਿ ਲਈਏ, ਬਾਕੀ ਇੰਜਨ ਦਾ ਹੈਗਾ ਹੀ ਹੈਗਾ ਆ, ਮੇਨ ਮੁੱਲ ਇਹਦਾ।
ਹਾਂਜੀ। ਤੇ ਆਹ ਬਾਈ ਉਹਨਾਂ ਨੇ ਕਸਟਮ ਪਲੇਟ ਲਈ ਆ, ਇਹਦਾ ਮਾੜਾ ਜਿਹਾ ਮਤਲਬ ਦੱਸਿਓ ਆਪਾਂ ਨੂੰ। ਮੈਨੂੰ ਤਾਂ ਵੈਸੇ ਪਤਾ, ਬਾਈ ਆਪ ਹੀ ਦੱਸਣਗੇ, ਦੱਸਿਓ ਬਾਈ।
ਇਹ ਸੀਗਾ ਜਦੋਂ ਮੈਂ ਨਿਊਜ਼ੀਲੈਂਡ ਆਇਆ ਸੀਗਾ, ਤੇ ਹਰ ਬੰਦੇ ਨੂੰ ਹੁੰਦਾ ਆ ਨਾ ਵੀ ਉਹਨਾਂ ਦਾ ਕੋਈ ਨਾ ਕੋਈ ਆਈਡਲ ਹੁੰਦਾ ਆ।
ਹਾਂਜੀ। ਹਾਂਜੀ।
ਤੇ ਜਿਵੇਂ ਮੇਰੇ ਦਾਦਾ ਜੀ ਨਾਲ ਬਹੁਤ ਲਗਾਵ ਸੀਗਾ, ਤੇ ਉਹਨਾਂ ਦੇ ਨਾਮ ਤੇ ਆਪਾਂ ਫਿਰ ਨੰਬਰ ਪਲੇਟ ਸੋਚੀ ਹੋਈ ਸੀ ਵੀ ਜਦੋਂ ਰੱਬ ਨੇ ਮਿਹਰ ਕੀਤੀ, PR ਹੋਏ, ਆਪਾਂ ਉਹਦਾ ਨੰਬਰ ਪਲੇਟ ਲਵਾਂਗੇ ਤੇ ਗੱਡੀ ਵੀ ਨਵੀਂ ਲੈ ਕੇ ਉਹਦੇ ਉੱਪਰ ਲਾਵਾਂਗੇ।
ਅੱਛਾ ਜੀ। ਹਾਂਜੀ। ਅੱਛਾ, ਫਿਰ ਸਰਦਾਰ ਅਮੀਰ ਸਿੰਘ ਜੀ ਹੋ ਗਿਆ, ਉੱਪਰ ਆ ਸਰਦਾਰ ਐਸ ਲਿਖਿਆ ਸਿੰਘ, ਠੀਕ ਹੈ, ਉੱਪਰ ਆਏ ਦਾਦਾ ਜੀ, ਸਹੀ ਹੈ ਬਈ।
ਹਾਂ, ਫਿਰ ਸਪੇਸ, ਹਾਂਜੀ ਹਾਂ, ਤੇ ਬੂਟ ਸਪੇਸ ਵੀ ਜਿਵੇਂ ਵੇਖੀ, ਸਪੋਰਟਸ ਕਾਰ ਤਾਂ ਹੈਗੀ ਹੈਗੀ ਆ, ਤੇ ਆਪਣਾ ਨਾਲ ਬੂਟ ਸਪੇਸ ਵਾਧੂ ਆ।
ਹਾਂਜੀ। ਬਹੁਤ ਆ ਵਾਹਵਾ ਜਗ੍ਹਾ। ਹਾਂਜੀ ਹਾਂ, ਇਹ ਵੀ ਗੱਲ ਆ, ਪਿੱਛੇ ਤੱਕ ਬਹੁਤ ਆ।
ਹਾਂ,
ਹਾਂ,
ਤੇ ਆਰਾਮ ਨਾਲ ਵੱਡੇ ਦੋ ਬੈਗ ਵਗੈਰਾ ਆ ਜਾਂਦੇ ਬੰਦੇ ਨੇ ਕੈਂਪ ਦੂਰ ਜਾਣਾ ਹੋਵੇ, ਲੌਂਗ ਡਰਾਈਵ ਵਗੈਰਾ।
ਨਹੀਂ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਹਾਂ। ਤੇ ਆ ਇਹਦਾ ਅੱਛਾ, ਪਲਾਸਟਿਕ ਹੀ ਆ।
ਹਾਂ ਜੀ, ਇਹ ਸਾਰਾ ਪਲਾਸਟਿਕ ਹੀ ਆ, ਫਾਈਬਰ ਪਲਾਸਟਿਕ ਜਿਹਨੂੰ ਕਹਿੰਦੇ ਆਪਾਂ।
ਚਾਰ ਸਲੈਂਸਰ ਹੈ ਇਹਦੇ ਕਿ ਨਹੀਂ? ਵੀ ਜਿੱਦਾਂ ਮਤਲਬ ਪਿੱਛੋਂ ਦੋ ਹੁੰਦੇ ਆ, ਉਹਨਾਂ ਨੇ ਬਣਾਈ ਸ਼ੇਪ ਹੀ ਉਦਾਂ ਦੀ ਹੈ, ਠੀਕ ਹੈ।
ਨਾ, ਪਿੱਛੋਂ ਦੋ ਹੀ ਆਉਂਦੇ ਨੇ, ਟਵਿਨ ਹੀ ਆ। ਤੇ ਹਾਂ, ਤੇ ਆਪਾਂ ਇਹਨਾਂ ਨੂੰ ਜਦੋਂ ਆਪਾਂ ਆਫਟਰ ਮਾਰਕੀਟ ਵੀ ਲਾਉਣੇ ਆ, ਤਾਂ ਜੇ ਤੁਸੀਂ ਲਾਊਡ ਕਰਨਾ ਚਾਹੁੰਦੇ ਹੋ ਤਾਂ ਬਹੁਤ ਈਜ਼ੀਲੀ ਹੋ ਜਾਂਦਾ, ਜ਼ਿਆਦਾ ਤੁਹਾਨੂੰ ਕਰਨਾ ਨਹੀਂ ਪੈਂਦਾ।
ਹਾਂਜੀ। ਤੇ ਆਹ ਕੋਈ ਜੈਪਨੀਜ਼ ਚ ਲਿਖਿਆ ਚੀਜ਼ ਕਿ ਨਹੀਂ, ਵੈਸੇ ਲੱਗਦਾ ਮੈਨੂੰ?
ਇਹ ਹੈਗਾ ਇਹਦਾ ਮਤਲਬ Todoroki ਆ।
ਅੱਛਾ, ਇਹਦਾ ਮਤਲਬ ਹੈ, ਠੀਕ ਹੈ। ਇਹ
ਹਾਂ, Limited Edition, ਇਹਦੇ ਕਰਕੇ Todoroki ਜਿਵੇਂ ਆਪਾਂ ਕਹਿ ਦਿੰਦੇ ਆ ਵੀ ਰੋਰ, ਤੇ ਪੰਜਾਬੀ ਵਿੱਚ ਜਿਹਨੂੰ ਕਹਿੰਦੇ ਦਹਾੜ ਦਾ ਚੀਜ਼।
ਅੱਛਾ, ਰੋਰ ਦਹਾੜਦਾ ਬੰਦਾ, ਸ਼ੇਰ ਜਿੱਦਾਂ ਦਹਾੜਦਾ, ਠੀਕ ਹੈ।
ਹਾਂ,
ਆਹ ਸ਼ੇਪ ਆਪਾਂ ਨਾਲ ਚੱਲ ਕੇ ਵੀ ਉਹਨੇ ਵੇਖਦੇ ਗੱਡੀ ਚੱਲਦੀ, ਪਰ ਗੱਡੀ ਵੀ ਲੱਗਦਾ ਪਤਾ ਗੱਡੀ ਤੇ ਪੈਸਾ ਲਾਇਆ ਵੀ।
ਤੇ ਇਹਦਾ ਮੁੱਲ ਕੀ ਆ? ਪਹਿਲਾਂ ਤਾਂ ਇਹਦੇ ਬਾਰੇ ਕੋਈ ਤੁਹਾਨੂੰ ਦੱਸੋ ਕਿ ਕਿੰਨੇ ਕਿੰਨੇ ਦੀ ਪੈਂਦੀ, ਜਿਵੇਂ ਸਾਰੀਆਂ ਜੇ 10 ਦੀਆਂ 10 ਹੀ ਸੇਮ ਰੇਟ ਤੇ ਹੋਣਗੀਆਂ?
ਮੁੱਲ ਸੇਮ ਰੇਟ ਤੇ ਸਾਰੀਆਂ।
ਅੱਛਾ, ਮੈਂ ਟਾਈਮ ਦੇ ਹਿਸਾਬ ਨਾਲ ਕਿਤੇ ਕੋਈ ਘੱਟ ਵੱਧ ਨਾ ਹੋਵੇ।
ਨਹੀਂ, ਆਪਾਂ ਨੂੰ ਜਿਵੇਂ ਔਨ ਰੋਡ ਕੋਸਟ ਪਾ ਕੇ ਸਾਰਾ ਕੁਝ 65,000 ਪਲੱਸ ਪੈ ਗਈ ਸੀਗੀ।
ਹਾਂਜੀ। ਅੱਛਾ, 65,000 ਪਲੱਸ, ਠੀਕ ਹੈ।
ਹਾਂਜੀ, ਤੇ ਜਦੋਂ ਬੁਕਿੰਗ ਕਰਵਾਈ ਸੀ ਤੇ $1000 ਦੇ ਕੇ ਬੁਕਿੰਗ ਕਰਵਾਈ ਸੀਗੀ।
ਤੇ ਇਹ ਸਾਰੀਆਂ ਜਿੱਦਾਂ ਵੀ ਇਕੱਠੀਆਂ 10 ਦੀਆਂ 10 ਆਈਆਂ ਹੋਣਗੀਆਂ ਕਿ ਜਿੱਦਾਂ ਵੀ ਲੋਕਾਂ ਨੇ ਆਰਡਰ ਕੀਤੇ ਉਸ ਹਿਸਾਬ ਨਾਲ ਆਈਆਂ ਹੋਣਗੀਆਂ?
ਨਹੀਂ, ਮੈਂ ਇਕੱਠੀ ਸ਼ਿਪਮੈਂਟ ਹੀ ਆਈ ਸੀਗੀ, 10 ਦੀਆਂ 10 ਹੀ ਆਈਆਂ ਸੀਗੀਆਂ।
ਅੱਛਾ, ਇਕੱਠੀਆਂ 10 ਆਈਆਂ ਇਹ, ਠੀਕ ਹੈ।
ਜਿਵੇਂ ਅਸੀਂ ਲਾਸਟ ਈਅਰ ਜੂਨ ਦੇ ਵਿੱਚ ਕਰਵਾਈ ਸੀ ਬੁਕਿੰਗ, ਜੂਨ ਜੁਲਾਈ ਦੇ ਵਿੱਚ, ਤੇ ਸਾਨੂੰ ਜਾ ਕੇ ਫਿਰ ਦਸੰਬਰ 'ਚ ਮਿਲੀ ਸੀ ਜਾ ਕੇ।
ਹਾਂਜੀ। ਅੱਛਾ, ਨਹੀਂ ਠੀਕ ਹੈ।
ਹਾਂਜੀ,
ਆ ਜਦੋਂ ਬੋਨਟ ਬੰਦ ਕਰਤਾ, ਆਵਾਜ਼ ਦਾ ਤਾਂ ਪਤਾ ਹੀ ਨਹੀਂ ਲੱਗਣਾ ਜਮੇ।
ਤੁਹਾਨੂੰ ਆਪਾਂ ਆਵਾਜ਼ ਉੱਦਾਂ ਹੀ ਦਿਖਾ ਦਿੰਦੇ ਇੰਜਨ ਖੋਲ ਕੇ,
ਹਾਂ, ਕਰੋ ਆ ਮੇਡ ਇਨ ਜਾਪਾਨ ਆ ਲਿਖਿਆ ਇੱਧਰਲੇ ਪਾਸੇ। ਇਹ ਹੈ ਗੱਲਬਾਤ ਬਈ, ਕਿਆ ਬਾਤ ਹੈ।
ਕਿਉਂਕਿ ਇਹਨਾਂ ਦਾ ਇਹ ਹੈ ਕਿ ਇਹ ਇੰਜਨ ਦੂਜਿਆਂ ਨਾਲੋਂ ਡਿਫਰੈਂਟ ਹੈ, ਬਾਕਸਰ ਇੰਜਨ ਆਉਂਦਾ ਆ, ਤਾਂ ਥੋੜ੍ਹਾ ਵੱਡਾ ਵੀ ਹੁੰਦਾ ਆ, ਹੈਵੀ ਵੀ ਆ ਫਰੰਟ ਤੋਂ ਦੂਜੇ।
ਅੱਛਾ ਜੀ। ਨਹੀਂ, ਉਹ ਜਿੱਦਾਂ ਖੜੀ ਦੀ ਆਵਾਜ਼ ਦੀ ਗੱਲ ਕਰਦੇ ਆ, ਜਮਾਂ ਹੀ ਆਵਾਜ਼ ਹੈ ਨਹੀਂ, ਜਿਵੇਂ ਆ ਬੰਦ ਬੋਨਟ ਬੰਦ ਕਰਦੀ ਖੜੀ ਦਾ ਨਹੀਂ ਪਤਾ ਲੱਗਦਾ ਨਾ।
ਹਾਂਜੀ, ਜਦੋਂ ਚੱਲੂਗੀ ਜਿਵੇਂ ਅਜੇ ਥੋੜ੍ਹੀ ਜਿਹੀ ਆਉਂਦੀ ਆ ਆਵਾਜ਼ ਪਿੱਛੋਂ ਜਦੋਂ ਗੱਡੀ ਚੱਲਦੀ ਆ, ਜਿਵੇਂ ਆਪਾਂ ਜਿਹਨੂੰ ਕਹਿ ਦਈਏ ਵੀ ਹਾਂ, ਜਿਵੇਂ ਆਫਟਰ ਮਾਰਕੀਟ ਐਗਜ਼ੌਸਟ ਲਵਾ ਕੇ ਜਿਹੜੀ ਆਵਾਜ਼ ਬਣਾਉਂਦੇ ਆ।
ਹਾਂ। ਹਾਂਜੀ। ਅੱਛਾ, ਤੇ ਆ ਵੀ ਇਹਦੇ ਉੱਤੇ ਆਪਣਾ ਇੰਟਰਕੂਲਰ ਵੀ ਟਵਿਨ ਟਰਬੋ ਕਰਕੇ ਗਰਮ ਨਸ਼ੇ ਜ਼ਿਆਦੇ ਹੋ ਜਾਵੇ, ਮਤਲਬ ਹਵਾ
ਇਹ ਇੰਟਰਕੂਲਰ ਆ ਸਿੱਧੀ, ਹਾਂ, ਦਾ ਗਰਮ ਵੀ ਉਹਨੂੰ ਟਰਬੋ ਨੂੰ ਠੰਡਾ ਸਿੱਧੀ ਹਵਾ ਜਾਣ ਵਾਸਤੇ, ਜਿੱਦਾਂ ਆਪਾਂ ਟਰੈਕਟਰਾਂ ਤੇ ਵੀ ਆਪਣੇ ਲਵਾ ਲੈਂਦੇ ਅੱਜ ਕੱਲ੍ਹ।
ਸਿੱਧੀ ਹਵਾ ਜਾਂਦੀ। ਹਾਂ, ਆਹੋ, ਉਹੀ ਸ਼ੋਅ ਲਵਾ ਦਿੰਦੇ ਆ।
ਹਾਂ,
ਤੇ ਆਹ ਕੋਈ ਇਹ ਕਿਵੇਂ ਸੈਂਸਰ ਹੋਣਗੇ ਵਾਲੇ?
ਹਾਂਜੀ, ਇਹ ਸੈਂਸਰ ਵੀ ਆ, ਸੈਂਸਰ ਨਹੀਂ, ਸੈਂਸਰ ਇਹਦੇ ਇੱਥੇ ਆ ਫਰੰਟ ਤੇ, ਤੇ ਜਿਹੜੀ ਆਹ ਚੀਜ਼ ਆ ਇਹ ਆਪਣਾ ਹੈਡਲਾਈਟ ਵਾਸ਼ ਵਾਸਤੇ ਆ।
ਇਹ ਸੈਂਸਰ, ਅੱਛਾ। ਹਾਂਜੀ। ਅੱਛਾ ਅੱਛਾ, ਜਦੋਂ ਉਹ ਦੱਬੋਗੇ ਤੇ ਬਾਹਰ ਨਿਕਲ ਆਉਣੀ ਆ।
ਹਾਂ, ਬਾਹਰ ਨਿਕਲ ਆਉਂਦੀ ਆ।
ਕਰਕੇ ਵੇਖਿਓ ਤਾਂ ਵੇਖੀਏ। ਇਹ ਕਈਆਂ ਦੇ ਤਾਂ ਕਿਉਂਕਿ ਬਾਹਰ ਹੀ ਉਹ ਲੱਗੀਆਂ ਹੁੰਦੀਆਂ ਨਾ ਹੈਡਲਾਈਟ ਵਾਲੀਆਂ। ਅੱਛਾ, ਖੁੱਲਦੀਆਂ ਵਾ।
ਹਾਂ, ਦੇਖਿਓ ਭਲਾ।
ਕਿਆ ਬਾਤ ਹੈ। ਲੈ ਵੀ ਕਿਆ ਬਾਤ ਹੈ। ਆ ਵੇ ਲੈ, ਹਾਂ ਵੀ ਇਦਾਂ ਹੀ ਆ। ਇਹ ਹੈਡਲਾਈਟ ਵਾਸ਼ਰ ਆ, ਬੜਾ ਵੀ ਸਿਰਾ ਕੰਮ ਆ ਵੀ ਲਾਈਟਾਂ ਨੂੰ ਵੀ ਸ਼ੀਸ਼ਾ ਦਾ ਸਾਫ਼ ਕਰਦੀ ਕਰਦੀ ਗੱਡੀ। ਉਹ ਬਾਕੀ ਆਮ ਕਈਆਂ ਦੇ ਬਾਹਰ ਹੀ ਲੱਗਾ ਹੁੰਦਾ ਇੱਥੇ, ਜੇ ਤੁਸੀਂ ਵੇਖੋ ਕਈ ਗੱਡੀਆਂ ਦੇ ਇੱਥੇ ਆਉਂਦਾ, ਹੁਣ ਨਵੀਆਂ ਦੇ ਆਉਣ ਲੱਗ ਗਿਆ, ਉਹਦਾ ਸਿੱਧਾ ਪਤਾ ਲੱਗਦਾ ਵੀ ਇਹ ਪਾਣੀ ਮਾਰਦੇ ਆ।
ਹਾਂ,
ਤੇ ਇਹਦਾ ਵੀ ਕਿਆ ਬਾਤ ਆ।
ਬਾਕੀ ਜਿਹੜੇ ਮੇਨ ਸੈਂਸਰ ਆ ਇਹਦੇ ਆਹ ਵਾਲੇ ਆ ਇੱਥੋਂ, ਤੇ ਉਹਦੀ ਜਿਹੜੀ ਰੈੱਡ ਆਈ ਲੱਗੀ ਹੋਈ ਆ, ਜਿਹੜੀ ਕਿ ਸੈਟਲਾਈਟ ਕੰਟਰੋਲ ਚੱਲਦੀ ਆ।
ਹਾਂਜੀ। ਅੱਛਾ, ਉਹਦਾ ਕੀ ਸਿਸਟਮ ਆ?
ਵੀ ਉਹਦਾ ਇਹ ਆ ਕਿ ਗੱਡੀ ਦੀ ਹਰ ਇੱਕ ਮੂਵਮੈਂਟ ਜਿਹੜੀ ਆ ਰਿਕਾਰਡ ਹੁੰਦੀ ਆ।
ਅੱਛਾ, ਤੇ ਰਿਕਾਰਡ ਹੋ ਕੇ ਪਤਾ ਕਿੱਥੇ ਲੱਗਦੀ?
ਹਾਂ, ਇੰਟਰਨੈਟ ਸੈਟਲਾਈਟ ਜਿਹੜਾ ਅੱਜ ਕੱਲ੍ਹ ਜਿਹੜੀਆਂ ਨਵੀਆਂ ਗੱਡੀਆਂ ਹਰੇਕ 'ਚ ਹੀ ਆਉਂਦਾ ਵਾ ਤਕਰੀਬਨ, ਤੇ ਉਹ ਸਾਰਾ ਕੁਝ ਸੈਂਸਰ ਉਹ ਲੇਨ ਡਿਪਾਰਚਰ ਦਾ ਵੀ ਸਾਰਾ ਕੁਝ ਕਰਦੀ ਆ।
ਹਾਂਜੀ। ਵਿੱਚ ਪਤਾ ਲੱਗਦਾ ਵਾ ਵਿੱਚ ਵੀ ਕਿੱਥੇ ਕਿੱਥੇ ਆਊਗਾ ਡਾਟਾ, ਕਿੱਥੇ ਡਾਟਾ ਕਿੱਥੇ?
ਨਹੀਂ, ਉਹ ਆਪਾਂ ਨੂੰ ਉਹ ਸਾਰਾ ਕੰਪਨੀ ਦੇ ਜਾਂਦਾ ਸੌਫਟਵੇਅਰ ਵਿੱਚ, ਉੱਥੇ ਸਟੋਰ ਹੁੰਦਾ।
ਅੱਛਾ,
ਕੱਲ ਨੂੰ ਗੱਡੀ ਐਕਸੀਡੈਂਟ ਹੁੰਦੀ ਆ, ਕੁਝ ਵੀ ਹੁੰਦੀ ਆ, ਤੇ ਉਹਦੇ ਵਿੱਚੋਂ ਉਹ ਆਪਣਾ ਕਲੈਕਟ ਕਰ ਸਕਦੇ ਆ।
ਹਾਂਜੀ, ਕੱਢ ਸਕਦੇ। ਠੀਕ ਹੈ, ਤਾਂ ਵੇਖੀਏ ਚਲਾ ਕੇ ਫਿਰ ਹੁਣ।
ਹਾਂ, ਜ਼ਰੂਰ।
ਅੱਛਾ, ਤੇ ਰੈੱਡ ਆਈ ਬਾਰੇ ਬਾਈ ਦੁਬਾਰਾ ਮਾੜਾ ਜਿਹਾ ਦੱਸਿਓ ਵੀ ਇਹ ਜਿਹੜੀ ਰੈੱਡ ਆਈ ਦਾ ਕੀ ਜ਼ਿਆਦਾ ਸਿਸਟਮ ਹੁੰਦਾ। ਚਲੋ ਗੱਡੀਆਂ ਜਿਹੜੀਆਂ 'ਚ ਤਾਂ ਆਉਂਦਾ ਹੁੰਦਾ ਵੱਖਰਾ, ਇਹਦਾ ਕੀ ਮੇਨ ਪਰਪਸ ਵੀ ਆ? ਇੰਸ਼ੋਰੈਂਸ ਵਾਸਤੇ ਮਤਲਬ ਲਾ ਲਈਏ ਕਿ ਨਹੀਂ?
ਮਤਲਬ ਆਪਾਂ ਜੇ ਕੱਲ੍ਹ ਨੂੰ ਕੁਝ ਗੱਡੀ ਕਿਤੇ ਵੱਜਦੀ ਵੀ, ਆਪਣਾ ਫੋਲਟ ਨਾ ਵੀ ਹੋਵੇ, ਜਿਵੇਂ ਤੁਹਾਨੂੰ ਪਤਾ ਸਕੈਮ ਬਹੁਤ ਹੁੰਦੇ ਆ, ਲੋਕ ਕਲੇਮ ਕਰ ਲੈਂਦੇ ਆ, ਤੇ ਉਹ ਫਿਰ ਗੱਡੀ ਦਾ ਜਦੋਂ ਕੱਲ੍ਹ ਨੂੰ ਕੰਪਿਊਟਰ ਚੈੱਕ ਹੁੰਦਾ ਆ, ਵੀ ਜਦੋਂ ਆਪਣਾ ਇੰਸ਼ੋਰੈਂਸ ਕਲੇਮ ਕਰਦੀ ਆ, ਇੰਸ਼ੋਰੈਂਸ ਮੰਗ ਲੈਂਦੀ ਨਾ ਡੇਟਾ ਵੀ ਹਾਂ ਵੀ ਕਿਵੇਂ ਹੋਇਆ, ਕੀ ਚੀਜ਼ ਹੋਈ, ਤੇ ਉੱਥੋਂ ਫਿਰ ਆਪਣੀ ਹਿਸਟਰੀ ਕੱਢ ਸਕਦੇ ਆ ਵੀ ਹਾਂ ਤੁਸੀਂ ਗੱਡੀ ਨੂੰ ਕਿਵੇਂ ਚਲਾ, ਰੈਸ਼ ਚਲਾ ਰਹੇ ਸੀ, ਕਿਵੇਂ ਚਲਾ ਰਹੇ ਸੀਗੇ।
ਆਹੋ, ਵੀ ਕੋਈ ਜਾਣ ਕੇ ਕਰ ਲੈਂਦਾ। ਹਾਂਜੀ ਹਾਂਜੀ, ਕੀ ਚੱਕਰ ਬਣਿਆ? ਅੱਛਾ,
ਤੇ ਮੇਨਲੀ ਇਹਨਾਂ ਦਾ ਇਹ ਹੁੰਦਾ ਕਿ ਬਸ ਅੱਗੋਂ ਸਾਰੀ ਚੀਜ਼ ਨੂੰ ਰਿਕਾਰਡ ਕਰਨਾ, ਹਾਂ ਵੀ ਸੈਂਸਰ ਕਰਨਾ ਹਰੇਕ ਚੀਜ਼ ਦਾ, ਵੀ ਗੱਡੀ ਸਹੀ ਚੱਲ ਰਹੀ ਹੈ ਜਾਂ ਕਿਵੇਂ।
ਵੀ ਸਾਰਾ ਰਿਕਾਰਡਿੰਗ ਹੁੰਦੀ ਹੈ ਮੇਨ ਮਤਲਬ ਇਹ ਆ ਵੀ ਹਾਂ। ਅੱਛਾ, ਠੀਕ ਆ। ਤਾਂ ਹੁਣ ਮੀਂਹ ਆ ਗਿਆ ਵਿੱਚ, ਪਰ ਧੁੱਪ ਵੀ ਲੱਗੀ ਆ, ਵੇਖ ਲਓ।
ਹਾਂ
ਤੇ ਹੁਣ ਨਾਲ ਚੱਲਦੇ ਵੇਖਦੇ ਆ ਇਹਦੇ ਫੀਚਰ, ਮਾੜਾ ਮੋਟਾ ਤੁਹਾਨੂੰ ਦੱਸਦੇ, ਗੇੜਾ ਲਾ ਕੇ ਆਉਂਦੇ ਆ। ਤੇ ਚੱਲੀ ਚਲੋ ਜੀ। ਆ ਚਲੋ, ਆ ਵਾਈਪਰਾਂ ਵਾਲਾ ਤਾਂ ਸਾਰੇ ਕਿਤੇ ਬਹੁਤ ਸਾਲਾਂ ਦਾ ਹੁੰਦਾ ਵੀ ਆਟੋਮੈਟਿਕ ਚੱਲ ਪੈਂਦੇ, ਰੇਨ ਸੈਂਸਰ ਕਹਿ ਦਿੰਦੇ ਜਿਹਨੂੰ। ਟਰੱਕਾਂ 'ਚ ਵੀ ਬੜੇ ਟਾਈਮ ਦਾ ਹੁੰਦਾ ਵਾ। ਤੇ ਨਾ ਗੇਅਰ ਦਾ ਪਤਾ ਲੱਗਦਾ, ਇੰਨੇ ਸਮੂਥ ਗੇਅਰ ਪੈਂਦੇ ਆ। ਤੇ ਆ ਇੱਧਰ ਆਪਣਾ ਮੀਂਹ ਵਾਲਾ ਮੌਸਮ ਜਿਹਾ ਕਰਕੇ ਥੋੜ੍ਹਾ ਜਿਹਾ, ਨਹੀਂ ਤਾਂ ਵੀਡੀਓ ਬੜੀ ਸੋਹਣੀ ਬਣਦੀ ਜੇ ਧੁੱਪ ਲੱਗੀ ਹੋਵੇ।
ਹਾਂ,
ਤੇ ਆਹ ਕਾਰ ਪਲੇ ਵਾਇਰਲੈਸ ਆ ਗਿਆ ਸਾਰਾ। ਅੱਛਾ, ਉਹਦੇ ਵਿੱਚ ਜੇ ਤੁਸੀਂ ਵੇਖੋਗੇ, ਇਹਦੇ ਵਿੱਚ ਸਪੀਡ ਲਿਮਟ ਵੀ ਸ਼ੋਅ ਹੁੰਦੀ ਆ ਅੱਗੇ, ਤੇ ਸਪੀਡ ਆਪਾਂ ਕਿੰਨੇ ਤੇ ਜਾਂਦੇ ਉਹ ਵੀ ਸ਼ੋਅ ਹੁੰਦੀ ਆ।
ਹਾਂ, ਸਭ ਕੁਛ।
40 ਦੀ ਜ਼ੋਨ ਆ ਹੁਣ ਆਪਣੀ ਨਾ। ਤੇ ਉੱਤੇ ਸਾਰਾ ਕੁਛ ਵੀ ਜਿਹੜੀ ਸੈਟਿੰਗ ਕਰਨੀ ਉੱਪਰਲੇ ਪਾਸੇ ਵੱਖਰੀ ਹੋ ਜਾਂਦੀ ਆ। ਆਹ ਸਟੀਅਰਿੰਗ ਵੀਲ ਵਾਲਾ ਉਹ ਹੱਥ ਆ ਗਿਆ ਨਾ, ਸ਼ੋਅ ਹੋ ਗਿਆ। ਮਤਲਬ ਹੁਣ ਤੁਸੀਂ ਹੱਥ ਚੱਕੋਗੇ ਸਟੀਅਰਿੰਗ ਵੀਲ ਤੋਂ ਤੇ ਉਹ ਉੱਥੇ ਉਹਨੇ ਵਾਰਨਿੰਗ ਦੇਣ ਲੱਗ ਜਾਣੀ ਆ।
ਮੇਨਲੀ ਜਦੋਂ ਉਹ ਸਿਸਟਮ ਐਕਟੀਵੇਟ ਤਾਂ ਹੁੰਦਾ ਜਦੋਂ ਦੋਨੇ, ਇੱਕ ਸੈਂਟਰ ਲੇਨ ਤੇ ਸਾਈਡ ਲੇਨ ਦੋਨੇ ਵਿਜ਼ੀਬਲ ਹੋਣ।
ਹਾਂਜੀ, ਦੋ ਲੇਨਾਂ ਹੁਣ।
ਹੁਣ ਜਿਵੇਂ ਆਹ ਦੇਖ ਲਓ।
ਹਾਂ, ਆ ਵੀ ਦੋ ਲੇਨਾਂ, ਦੋ ਲੇਨਾਂ ਹੁਣ ਫੇਰ ਆ, ਜੇ ਦੋ ਨਹੀਂ ਹੁੰਦੀਆਂ ਫੇਰ ਨਹੀਂ ਹੁੰਦਾ।
ਹਾਂ,
ਹਾਂ, ਹੋਵੇ ਹੁਣ ਲੈਣ ਇੱਕੋ 'ਚ ਜਾਂਦੇ ਪਏ ਆਪਾਂ, ਵੇਖੋ।
ਜਿਹੜੀ ਮਿਨੀਮਮ ਇਹਦੀ ਕਰੂਜ਼ ਕੰਟਰੋਲ ਦੀ ਹੈਗੀ ਆ ਵੀ ਐਕਟੀਵੇਟ ਰਹਿੰਦਾ, ਉਹ 30 ਕਿਲੋਮੀਟਰ ਤੱਕ ਰਹਿੰਦਾ।
ਅੱਛਾ, 30 ਤੇ ਰਹਿੰਦਾ, 30 ਤੋਂ ਉੱਪਰ ਜਾਣਾ ਚਾਹੀਦਾ।
ਹਾਂ, ਮਿਨੀਮਮ 30 ਤੱਕ ਰਹਿੰਦਾ, ਉਹਦੇ ਥੱਲੇ ਆਉਂਦੇ ਆ ਫਿਰ ਡੀਐਕਟੀਵੇਟ ਹੋ ਜਾਂਦਾ।
ਠੀਕ। ਅੱਛਾ, ਲੈ ਵੀ ਉਹ ਰੇਨਬੋ ਐਂਡ ਬਣ ਗਿਆ, ਰੇਨਬੋ ਸਤਰੰਗੀ ਪੀਂਘ।
ਰੇਨਬੋ ਬਣ ਗਈ,
ਉਹ ਕਹਿੰਦਾ ਗਿੱਦੜ ਗਿੱਦੜੀ ਦਾ ਵਿਆਹ ਹੁੰਦਾ, ਉਹ ਕਿਹਦਾ ਕੋਈ ਕਿਹਦਾ ਕਰਾਈ ਜਾਂਦੇ ਆ।
ਦੋ ਬਣੀਆਂ ਪਈਆਂ ਨੇ।
ਵਿੱਚ ਹੀ ਧੁੱਪ ਨਿਕਲੀ ਵੀ ਆ।
ਇਹਨੂੰ ਤਾਂ ਨਿਊਜ਼ੀਲੈਂਡ ਕਹਿੰਦੇ ਆ ਬ్రో।
ਪਰ ਉਹ ਗੱਡੀ ਦੀ ਗੱਲਬਾਤ ਆ ਵੀ ਮੀਂਹ ਫੁੱਲ ਤੇਜ਼ ਆ ਚੱਲਿਆ। ਲਓ ਜੀ, ਚੈੱਕ ਚੈੱਕ ਵੀ ਰੇਸ ਦੇਣ ਤੇ ਪਤਾ ਲੱਗਦਾ ਵੀ ਰੇ ਆਵਾਜ਼ ਪੂਰੀ ਆਉਂਦੀ ਟਵਿਨ ਟਰਬੋ ਦੀ ਨਾ।
ਹਾਂ,
ਜਿਹੜੀਆਂ ਮੈਂ ਗੱਲ ਕਰਦਾ ਟਵਿਨ ਟਰਬੋ ਜਿਹੜਾ ਨਾਪ ਲਵਾਇਆ ਹੁੰਦਾ ਬਾਅਦ 'ਚ, ਉਹ ਉੱਥੇ ਕਿਤੇ ਮੀਟਰ ਲੱਗਾ ਹੁੰਦਾ ਸਾਈਡ ਜੇ ਤੇ, ਉਹ ਸਟੀਅਰਿੰਗ ਦੇ ਉੱਪਰਲੇ ਪਾਸੇ।
ਉਹ ਫਿਰ ਆਫਟਰ ਮਾਰਕੀਟ ਆ ਜਾਂਦੀਆਂ ਨਾ,
ਹਾਂ, ਉੱਥੇ ਸ਼ੋਅ ਹੁੰਦਾ ਹੁੰਦਾ ਮੀਟਰ ਦਾ ਪੂਰਾ RPM ਸਾਰਾ ਸਿਸਟਮ,
ਉਹ ਫਿਰ ਲਾਊਡ ਕੀਤੀਆਂ ਹੁੰਦੀਆਂ ਨੇ ਜਿਵੇਂ।
ਪੂਰਾ ਆਵਾਜ਼ ਮਫਲਰ ਪਵਾਏ ਹੁੰਦੇ ਆ।
ਤੇ ਹਾਂਜੀ,
ਮਫਲਰ ਪਤਾ ਕੀਤੇ ਸੀ ਇਹਦੇ, ਉਹ USA ਤੋਂ ਮਿਲਦੇ ਆ,
ਉਹ ਪਵਾ ਸਕਦੇ ਆ ਕਿ ਨਹੀਂ ਆਪਾਂ, ਜਿਵੇਂ ਕੰਪਨੀ ਕਰਦੀ ਅਪਰੂਵ ਕਿ ਨਹੀਂ?
ਤਾਂ ਹੀ ਫਿਰ ਛੱਡਤਾ ਸੀਗਾ। ਉਹ ਕਹਿੰਦੇ ਸੀ ਰੁਕ ਜਾਓ, ਜਿੱਦਾਂ 3-4 ਸਰਵਿਸਿਜ਼ ਹੋ ਗਈਆਂ ਉਸ ਤੋਂ ਬਾਅਦ ਤੁਸੀਂ ਕਰਵਾ ਸਕਦੇ ਹੋ ਨਾ।
ਅੱਛਾ ਜੀ। ਆਹ ਵੀ ਗੱਡੀ ਦਾ ਪਤਾ ਜਿਹਾ ਲੱਗ ਜਾਂਦਾ ਨਾ, ਜਿੱਦਾਂ ਕਹਿੰਦੇ ਇੰਜਨ ਖੋਲ੍ਹਣ ਵਾਲੀ ਗੱਲ ਹੋ ਜਾਂਦੀ ਆ।
ਹਾਂ,
ਅੱਛਾ
ਤੇ $3500 ਸੀ ਨਿਊਜ਼ੀਲੈਂਡ ਦਾ ਬਣਦਾ
ਅੱਛਾ, 3500 'ਚ ਪੈਣੇ ਮਫਲਰ ਹੀ ਇਕੱਲੇ ਹੈਂ?
ਇਕੱਲੇ ਮਫਲਰ ਹੀ।
ਅੱਛਾ।
ਇਹ ਸਾਰੀ ਪਲੱਸ ਜਿਹੜੀ ਸ਼ਿਪਮੈਂਟ ਕੋਸਟ ਵਗੈਰਾ ਪਾ ਕੇ 3500 ਪਲੱਸ ਹੀ ਜਾਊਗਾ।
ਹਾਂਜੀ। ਅੱਛਾ,
ਬਾਕੀ ਇੱਥੋਂ ਦਾ ਫਿਟਿੰਗ ਕੋਸਟ ਵਗੈਰਾ ਉਹ ਬਾਅਦ ਵਿੱਚ ਸਾਰਾ ਕੁਛ ਐਡੀਸ਼ਨਲ ਆ।
3500 ਦਾ, ਠੀਕ ਹੈ। ਉਹ 3500 ਦਾ ਤਕਰੀਬਨ ਬਣ ਗਿਆ ਇੰਡੀਆ ਦੇ ਹਿਸਾਬ ਨਾਲ 1.75 ਲੱਖ ਰੁਪਈਆ ਦੋ ਬਣ ਜਾਂਦਾ।
ਹਾਂ,
ਹੁਣ ਕਈ ਬਾਈ ਕਹਿੰਦੇ ਵੀ ਇੱਥੇ ਡਾਲਰਾਂ 'ਚ ਕਮਾਉਂਦੇ ਆ ਤੇ ਰੁਪਈਆਂ 'ਚ ਨਾ ਦੱਸਿਆ ਕਰੋ। ਰੁਪਈਆਂ 'ਚ ਦੱਸਣ ਦਾ ਮਤਲਬ ਇਹੀ ਹੁੰਦਾ ਵੀ ਆਪਣੇ ਇੰਡੀਆ ਬੈਠੇ ਵੀ ਵੀਰ ਭਰਾ ਵੀਡੀਓ ਵੇਖਦੇ ਹੁੰਦੇ ਆ, ਜੇ ਕੋਈ ਵੀ ਚੀਜ਼ 'ਚ ਅਸੀਂ ਇੰਡੀਆ ਦਾ ਦੱਸਦੇ ਆ ਨਾ, ਉਹਦਾ ਮਕਸਦ ਇਹੀ ਹੁੰਦਾ ਵੀ ਉਹਨਾਂ ਨੂੰ ਵੀ ਪਤਾ ਲੱਗ ਜੇ ਵੀ, ਕਿਉਂਕਿ ਹਰੇਕ ਦੇਸ਼ ਦਾ ਡਾਲਰ ਰੇਟ ਵੱਖਰਾ ਵੱਖਰਾ ਵਾ। ਨਿਊਜ਼ੀਲੈਂਡ ਦਾ ਵੱਖਰਾ ਰੇਟ ਆ, ਆਸਟ੍ਰੇਲੀਆ ਦਾ ਵੱਖਰਾ, ਕੈਨੇਡਾ ਦਾ ਵੱਖਰਾ, ਤੇ ਇਹ ਕਰਕੇ ਫਿਰ ਉਹਨਾਂ ਨੂੰ ਵੈਸੇ ਆਈਡੀਆ ਜਿਹਾ ਹੋ ਜਾਂਦਾ ਵੀ ਆਹ ਚੀਜ਼ ਇੰਨੇ ਕੁ ਦੀ ਆ। ਇਹ ਇਕੱਲਾ ਆਪਣਾ ਨੂੰ ਨਹੀਂ, ਗੋਰਿਆਂ ਨੂੰ ਵੀ ਹੁੰਦਾ। ਉਹ ਜਦੋਂ ਕੋਈ ਮਿਲਦੇ ਆ ਨਾ, ਉਹ ਪੁੱਛਦੇ ਆ ਵੀ ਕਰੰਸੀ ਦਾ ਪਤਾ ਕਰਨਾ ਹੋਵੇ ਵੀ ਵੈਲਿਊ ਕਿੰਨੀ ਕੁ ਆ, ਉਹ ਪੁੱਛਦੇ ਵੀ ਬ੍ਰੈਡ ਕਿੰਨਾ ਕੁ, ਤੁਹਾਨੂੰ ਬ੍ਰੈਡ ਦਾ ਜਿਹੜਾ ਲੋਫ ਆ ਉਹ ਕਿੰਨੇ ਕੁ ਦਾ ਆ ਜਾਂਦਾ ਵਾ ਇੱਥੋਂ ਦੇ, ਤੇ ਜਾਂ ਦੁੱਧ ਦਾ ਰੇਟ, ਆਹ ਦੋ ਚਾਰ ਚੀਜ਼ਾਂ ਮੇਨ ਪੁੱਛਣੀਆਂ ਹੁੰਦੀਆਂ ਉਹਨਾਂ ਨੇ। ਇਹ ਕਰਕੇ ਦੱਸੀਦਾ। ਤੇ ਗੱਡੀ ਦਾ ਰੇਟ ਹੈਗਾ ਵੀ $66,000, 65 66, ਤੇ ਮਤਲਬ 33 ਕੁ ਲੱਖ ਰੁਪਈਆ ਬਣ ਗਿਆ ਐਵਰੇਜ ਇੱਥੇ ਰੇਟ ਦੇ ਹਿਸਾਬ ਨਾਲ ਵੱਧ ਘੱਟ ਵੀ ਐਂ ਆ। ਪਰ ਇਹ ਲਿਮਟਿਡ ਐਡੀਸ਼ਨ ਗੱਡੀਆਂ ਜਿੱਦਾਂ ਲਿਮਟਿਡ ਹੀ ਆ, ਤੇ ਇਹਦੀ ਹਰ ਚੀਜ਼ ਲਿਮਟਿਡ ਹੁੰਦੀ ਆ। ਜਿੱਦਾਂ ਗਾਣਿਆਂ ਗੂਣਿਆਂ 'ਚ ਵੀ ਲਿਮਟਿਡ ਐਡੀਸ਼ਨ ਕਈ ਗੱਲਾਂ ਸੁਣੀਆਂ ਹੋਣਗੀਆਂ ਤੁਸੀਂ, ਪਰ ਲੱਗਦਾ ਪਤਾ ਹੋਵੇ ਵੀ। ਲਓ ਚੈੱਕ ਹੋਵੇ, ਇੱਧਰ ਸਤਰੰਗੀ ਪੀਂਘ ਬਣੀ ਉੱਪਰਲੇ ਪਾਸੇ, ਉਹ ਉੱਧਰਲੇ, ਤੇ ਆਹ ਗੱਡੀ ਖੜੀ ਆ, ਕਹਿੰਦੇ ਫੋਟੋ ਖਿੱਚਣੀ ਨਾਲ ਅੱਗੇ ਸਤਰੰਗੀ ਪੀਂਘ ਦੇ ਨਾਲ।
ਹੋਰ ਫੋਟੋ ਜ਼ਰੂਰੀ ਆ।
Todoroki ਵੀ Japanese ਦੀ ਕਿਆ ਬਾਤ ਹੈ। ਥੱਲੇ ਉਹਨਾਂ ਨੇ Japanese ਨੇ ਆਪ ਲੋਗੋ ਲਾਇਆ ਆਪਦਾ ਉਹਨਾਂ ਨੇ ਨਾ। ਨਿਊਜ਼ੀਲੈਂਡ ਦੇ ਵਿੱਚ Subaru brand ਇਹ ਬੜਾ ਮਸ਼ਹੂਰ ਹੈ। ਇੱਥੋਂ ਦੇ ਜਿਹੜੇ ਜੱਦੀ ਪੁਸ਼ਤੀ ਲੋਕ ਆ, ਉਹ ਬੜਾ ਚਲਾ ਕੇ ਖੁਸ਼ ਆ ਇੱਥੋਂ ਦੇ ਨਾ। ਤੇ ਚੋਰੀ ਬਹੁਤ ਹੁੰਦੀ ਆ ਗੱਡੀਆਂ, ਮੇਨ ਗੱਲ ਇਹ ਆ, ਬਹੁਤ ਗੱਡੀ ਚੋਰੀ ਹੁੰਦੀ ਆ ਇਹ, ਕਿਉਂਕਿ ਭੱਜਦੀ ਆ, ਸਪੋਰਟਸ ਆ, ਤੇ ਲੋਕੀ ਫਿਰ ਚੋਰੀ ਚਾਰੀ ਬਹੁਤ ਕਰਦੇ ਇਹਨਾਂ ਨੂੰ।
ਹਾਂ, ਕਹਿੰਦੇ ਆ ਉਹ,
ਇਹਨਾਂ ਗੱਡੀਆਂ 'ਚ ਕੱਪੜਾ ਲੱਗਿਆ ਨਾ ਬੜਾ ਘੱਟ ਮਿਲਦਾ ਵਾ। ਹੁਣ ਬੈਲਟ ਨਹੀਂ ਲਾਈ ਤੇ ਬੈਲਟ ਵਾਲੇ ਸੈਂਸਰ ਵੀ ਬੜੇ ਟਾਈਮਾਂ ਦੇ ਗੱਡੀਆਂ 'ਚ ਆਈ ਜਾਂਦੇ ਆ। ਆਹ ਜਿਹੜਾ ਡੈਸ਼ਬੋਰਡ 'ਤੇ ਕੱਪੜਾ ਬੜੀਆਂ ਘੱਟ ਗੱਡੀਆਂ 'ਚ ਲੱਗਿਆ ਹੁੰਦਾ। ਇਹ ਲੱਗਦਾ ਪਤਾ, ਪੈਸਾ ਲਾਇਆ ਬੋਲਦਾ, ਮਤਲਬ ਵੀ ਪਤਾ ਲੱਗਦਾ ਹੈ।
ਕਿਉਂਕਿ ਇਹਨਾਂ ਦਾ ਇਹ ਹੈ ਕਿ ਬੈਕ ਸੀਟ ਵਾਲੇ ਜਿਹੜੀਆਂ ਨੇ ਨਾ, ਸੀਟ ਬੈਲਟ ਨਹੀਂ ਲੱਗੀ, ਉਹ ਵੀ ਫਿਰ ਵਾਰਨਿੰਗ ਦੇਣ ਲੱਗ ਪੈਂਦੀਆਂ ਨੇ।
ਹਾਂਜੀ ਹਾਂਜੀ। ਆ ਮੈਨੂੰ ਲੱਗਦਾ ਨਵੀਆਂ 'ਚ ਹੁਣ ਬੈਕ ਸੀਟ। ਅੱਛਾ, ਨਹੀਂ ਜੇ ਉਹ ਤੁਸੀਂ ਵੈਸੇ ਲਾਈਆਂ ਵੀ ਹੁਣ, ਪਰ ਜੇ ਬੈਠਾ ਨਹੀਂ ਫਿਰ ਤਾਂ ਨਹੀਂ ਕੋਈ ਚੱਕਰ?
ਹਾਂ, ਜੇ ਬੈਠਾ ਆ ਫਿਰ ਤੁਹਾਨੂੰ ਸੀਟ ਬੈਲਟ ਲਗਾਉਣੀ ਜ਼ਰੂਰੀ ਆ।
ਹਾਂਜੀ, ਫੇਰ ਲਾਉਣੀ ਪੈਣੀ ਆ, ਉਹ ਕਈ ਨਹੀਂ ਮਗਰ ਲਾਉਂਦੇ ਨਾ।
ਹਾਂ, ਠੀਕ ਹੈ।
ਹਾਂ।
ਜਦੋਂ ਅਸੀਂ ਲੈਣ ਗਏ ਸੀਗੇ ਕਿ ਮਤਲਬ ਗੱਡੀ ਤਾਂ ਬਹੁਤ ਟਾਈਮ ਦੀ ਪਸੰਦ ਸੀਗੀ, ਤੇ ਉਦੋਂ ਅਸੀਂ ਇਹ ਸੈਕਿੰਡ ਹੈਂਡ ਦੇਖਣ ਗਏ ਸੀਗੇ ਕਿ ਕੋਈ ਪੁਰਾਣੇ ਮਾਡਲ ਦੀ ਮਿਲ ਜਾਵੇ।
ਹਾਂਜੀ। ਅੱਛਾ ਅੱਛਾ।
ਫਿਰ ਉਹਨਾਂ ਨੇ ਜਦੋਂ ਸਾਨੂੰ ਦੱਸਿਆ ਵੀ ਲਿਮਿਟਡ ਐਡੀਸ਼ਨ ਆ ਰਹੀਆਂ ਨੇ, ਤੇ ਪਰ ਸ਼ੋਰ ਨਹੀਂ ਹੈਗੇ ਵੀ ਕਿਵੇਂ ਦੀ ਆਊਗੀ, ਕਿਉਂਕਿ ਨਿਊਜ਼ੀਲੈਂਡ ਦੇ ਵਿੱਚ ਨਹੀਂ ਆਈਆਂ ਸੀਗੀਆਂ।
ਹਾਂਜੀ।
ਆਸਟ੍ਰੇਲੀਆ, US, Canada ਦੇ ਵਿੱਚ ਆਲਰੇਡੀ ਇਹ ਮਾਡਲ ਆ ਚੁੱਕੇ ਸੀਗੇ ਪਹਿਲਾਂ ਹੀ।
ਅੱਛਾ।
ਹਾਂ, ਤੇ ਇੱਥੇ ਇਹਨਾਂ ਨੇ 2024 ਦੇ ਵਿੱਚ ਲਾਂਚ ਕੀਤਾ ਸੀਗਾ।
ਅੱਛਾ, ਇੱਥੇ 2024 ਦੇ ਵਿੱਚ, ਠੀਕ ਹੈ।
ਹਾਂ, ਤੇ
ਇਹ ਸਾਰੇ ਆਸਟ੍ਰੇਲੀਆ ਦੇ ਵਿੱਚ 150 ਹੀ ਹੈ, ਹੈਂ?
ਹਾਂਜੀ, ਤੇ ਕਲਰ ਵੀ ਸਾਰੇ ਤੁਹਾਨੂੰ ਰਾਇਲ ਬਲੂ ਮਿਲੂਗਾ, ਜਿਹੜਾ ਕਿ ਇੱਕ ਰੈਲੀ ਕਲਰ ਆ।
ਅੱਛਾ, ਇਹ ਮੈਂ ਉੱਥੇ ਵੇਖੀਆਂ ਦੋ ਤਿੰਨ ਫਿਰ ਇਦਾਂ ਦੀਆਂ ਨਾ ਜਮਾਂ ਇਹੀ ਰੰਗ ਸੀਗਾ, ਠੀਕ ਹੈ।
ਹਾਂ,
ਆ ਮੇਰੇ ਵੀ ਪਛਾਣ ਚ ਆਈਆਂ ਉੱਥੇ ਨਾ ਦੋ ਤਿੰਨ ਮੈਂ ਵੇਖੀਆਂ ਬ੍ਰਿਸਬੇਨ ਦੇ ਵਿੱਚ।
ਇਹਨੂੰ ਵਰਲਡ ਰੈਲੀ ਕਲਰ ਕਹਿ ਦਿੰਦੇ ਆ, ਰਾਇਲ ਬਲੂ।
ਅੱਛਾ, ਠੀਕ ਹੈ।
ਹਾਂ।
ਨਹੀਂ, ਕਲਰ ਤਾਂ ਵਾਕਈ ਬੜਾ ਸੋਹਣਾ ਬਈ। ਵੀ ਇਹ ਸੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਵਿਖਾਈ ਗੱਡੀ, ਤੇ ਹੋਰ ਆਪਾਂ ਵੀਡੀਓ ਬੜੀਆਂ ਸੋਹਣੀਆਂ ਲਿਆਵਾਂਗੇ ਅੱਗੇ ਦੀ ਅੱਗੇ, ਜਿਵੇਂ ਜਿਵੇਂ ਕੰਟੈਂਟ ਵਧੀਆ ਬਣਾਵਾਂਗੇ। ਤੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਬਣਦੀ ਆ ਤੇ ਗੱਡੀ ਕਿਵੇਂ ਲੱਗੀ ਤੁਹਾਨੂੰ, ਉਹ ਵੀ ਤੁਸੀਂ ਦੱਸਿਓ। ਤੇ ਚੈਨਲ ਤੇ ਜੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।